ਸਤਿ ਸ੍ਰੀ ਅਕਾਲ ਜੀ, ਸੰਦਲ ਚੈਨਲ ਦੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ। ਭਾਰਤੀ ਫੌਜ ਨੇ ਇੱਕ ਨਿਵੇਸ਼ ਫੌਜੀ ਰੇਲ ਗੱਡੀ ਰਾਹੀਂ ਟੈਂਕ, ਤੋਪਾਂ ਤੇ ਇੰਜੀਨੀਅਰ ਉਪਕਰਨ ਸਫਲਤਾਪੂਰਵਕ ਕਸ਼ਮੀਰ ਘਾਟੀ 'ਚ ਪਹੁੰਚਾਏ। ਭਾਰਤੀ ਫੌਜ ਨੇ ਮਹੱਤਵਪੂਰਨ ਲੌਜਿਸਟਿਕ ਪ੍ਰਾਪਤੀ ਕਰਦੇ ਹੋਏ ਵਿਸ਼ੇਸ਼ ਫੌਜੀ ਰੇਲ ਗੱਡੀ ਰਾਹੀਂ ਟੈਂਕਾਂ, ਤੋਪਖਾਨੇ ਅਤੇ ਇੰਜੀਨੀਅਰ ਉਪਕਰਨਾਂ ਨੂੰ ਸਫਲਤਾਪੂਰਵਕ ਕਸ਼ਮੀਰ ਘਾਟੀ ਵਿੱਚ ਪਹੁੰਚਾਇਆ ਹੈ, ਜਿਸ ਨਾਲ ਇਸ ਖੇਤਰ ਵਿੱਚ ਇਸ ਦੀ ਕਾਰਜਸ਼ਾਲੀ ਤਿਆਰੀ ਵਿੱਚ ਕਾਫੀ ਵਾਧਾ ਹੋਇਆ ਹੈ। ਫੌਜ ਦੇ Additional Director General of Public Information ADGPI ਨੇ ਐਕਸ ਤੇ ਪੋਸਟ ਵਿੱਚ ਕਿਹਾ ਹੈ ਕਿ ਭਾਰਤੀ ਫੌਜ ਨੇ 16 ਦਸੰਬਰ ਨੂੰ ਇੱਕ ਵਿਸ਼ੇਸ਼ ਫੌਜੀ ਟਨੇਲ ਰਾਹੀਂ ਕਸ਼ਮੀਰੀ ਘਾਟੀ ਵਿੱਚ ਟੈਂਕਾਂ ਤੇ ਤੋਪਖਾਨੇ ਭੇਜ ਕੇ ਇੱਕ ਮਹੱਤਵਪੂਰਨ ਲੌਜਿਸਟਿਕ ਮੀਲ ਪੱਥਰ ਪ੍ਰਾਪਤ ਕੀਤਾ ਹੈ। ਫੌਜ ਦੇ ਅਨੁਸਾਰ ਪ੍ਰਮਾਣਿਤ ਅਭਿਆਸ ਦੇ ਹਿੱਸੇ ਵਜੋਂ ਟੈਂਕਾਂ, ਤੋਪਖਾਨੇ ਤੇ ਡੋਜ਼ਰਾਂ ਨੂੰ ਜੰਮੂ ਖੇਤਰ ਵਿੱਚ ਦੱਖਣੀ ਕਸ਼ਮੀਰ ਦੇ ਅਨੰਤਨਾਗ ਤੱਕ ਸਫਲਤਾਪੂਰਵਕ ਪਹੁੰਚਾਇਆ ਗਿਆ ਹੈ। ਫੌਜ ਨੇ ਕਿਹਾ ਕਿ ਇਸ ਨੇ ਵਧੀ ਹੋਈ ਗਤੀਸ਼ੀਲਤਾ ਤੇ ਲੌਜਿਸਟਿਕਸ ਸਮੱਸਿਆਵਾਂ ਨੂੰ ਪ੍ਰਦਰਸ਼ਨ ਕੀਤਾ ਅਤੇ ਇਸ ਕਾਰਵਾਈ ਨੇ ਫੌਜ ਦੀ ਗਤੀਸ਼ੀਲਤਾ ਨੂੰ ਮਹੱਤਵਪੂਰਨ ਹੁਲਾਰਾ ਦਿੱਤਾ ਹੈ, ਜਿਸ ਨਾਲ ਉੱਤਰੀ ਸਰਹੱਦਾਂ ਤੇ ਲੌਜਿਸਟਿਕਸ ਨੂੰ ਤੇਜ਼ੀ ਨਾਲ ਤੈਨਾਤ ਕਰਨ ਦੇ ਅਤੇ ਕਾਰਜਸ਼ੀਲ ਤਿਆਰੀ ਨੂੰ ਮਜ਼ਬੂਤ ਕਰਨ ਵਿੱਚ ਮਦਦ ਮਿਲੀ ਹੈ। ਫੌਜ ਨੇ ਕਿਹਾ ਕਿ ਇਸ ਪ੍ਰਾਪਤੀ ਭਾਰਤ ਦੇ ਰੇਲਵੇ ਮੰਤਰਾਲੇ ਨਾਲ ਨੇੜਲੇ ਤਾਲਮੇਲ ਵਿੱਚ ਪ੍ਰਾਪਤ ਕੀਤੀ ਗਈ ਹੈ, ਜੋ ਕਿ ਊਧਮਪੁਰ ਸ੍ਰੀਨਗਰ ਬਾਰਾਮੂਲਾ ਤੇ ਰੇਲ ਲਿੰਕ ਪ੍ਰੋਜੈਕਟ ਦੇ ਪਰਿਵਰਤਨਸ਼ੀਲ ਪ੍ਰਭਾਵ ਨੂੰ ਉਜਾਗਰ ਕਰਦੀ ਹੈ ਅਤੇ ਫੌਜ ਦੇ ਅਨੁਸਾਰ ਇਸ ਸਾਲ ਜੂਨ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੱਕਾਰੀ ਊਧਮਪੁਰ ਸ੍ਰੀਨਗਰ ਬਾਰਾਮੂਲਾ ਤੇ ਰੇਲ ਲਿੰਕ ਦਾ ਉਦਘਾਟਨ ਕੀਤਾ ਸੀ। 43,780 ਕਰੋੜ ਰੁਪਏ ਦੀ ਲਾਗਤ ਨਾਲ ਬਣੀ 272 ਕਿਲੋਮੀਟਰ ਲੰਮੀ ਰੇਲ ਲਾਈਨ ਹਿਮਾਲਿਆ ਦੇ ਕੁਝ ਸਭ ਤੋਂ ਔਖੇ ਇਲਾਕਿਆਂ ਵਿੱਚੋਂ ਲੰਘਦੀ ਹੈ। ਇਹ ਕਸ਼ਮੀਰ ਘਾਟੀ ਨੂੰ ਹਰ ਮੌਸਮ ਵਿੱਚ ਨਿਰਵਿਘਨ ਸੰਪਰਕ ਨੂੰ ਯਕੀਨੀ ਬਣਾਉਂਦੀ ਹੈ। ਤੇ ਉਦਘਾਟਨ ਤੋਂ 3 ਮਹੀਨੇ ਬਾਅਦ ਫੌਜ ਨੇ ਕਠੋਰ ਸਰਦੀਆਂ ਤੋਂ ਪਹਿਲਾਂ ਕਸ਼ਮੀਰ ਵਿੱਚ ਆਪਣੀਆਂ ਇਕਾਈਆਂ ਤੇ ਫੌਜ ਦੀ ਸਪਲਾਈ ਪਹੁੰਚਾਉਣ ਲਈ ਇੱਕ ਮਾਲ ਗੱਡੀ ਦੀ ਵਰਤੋਂ ਕੀਤੀ ਹੈ। ਦਸੰਬਰ ਦੇ ਅੱਧ ਵਿੱਚ ਫੌਜ ਨੇ ਜੰਮੂ ਤੋਂ ਘਾਟੀ ਵਿੱਚ ਤੈਨਾਤ ਆਪਣੇ ਕਰਮਚਾਰੀਆਂ ਲਈ 753 ਮੀਟ੍ਰਿਕ ਟਨ ਐਡਵਾਂਸ ਸਰਦੀਆਂ ਦੀ ਸਪਲਾਈ ਪਹੁੰਚਾਈ ਅਤੇ ਫੌਜ ਨੇ ਕਿਹਾ ਕਿ ਇਹ ਰਣਨੀਤੀ ਪਹਿਲਕਦਮੀ ਚੁਣੌਤੀਪੂਰਨ ਹਿਮਾਲੀਅਨ ਭੂਮੀ ਵਿੱਚ ਕਾਰਜਸ਼ੀਲ ਤਿਆਰੀ ਨੂੰ ਯਕੀਨੀ ਬਣਾਉਣ ਲਈ ਚੱਲ ਰਹੇ ਸਮਰਥਨ ਦਾ ਵਿਕਾਸ ਯਤਨਾਂ ਦਾ ਉਜਾਗਰ ਕਰਦੀ ਹੈ। ਧੰਨਵਾਦ ਜੀ, ਖਬਰਾਂ ਲਈ ਜੁੜੇ ਰਹੋ। ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਜੀ, ਸ਼ੇਅਰ ਨਹੀਂ ਕਰਦਾ, ਸ਼ੇਅਰ ਕਰ ਦਿਓ ਜੀ।